ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ YouTube KINGRA dairy farm ਤੇ। ਜਿਹੜੇ ਵੀਰ ਮੇਰੇ ਚੈਨਲ ਦੇਖਦੇ ਆ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਇਦਾਂ ਦੀ ਵੀਡੀਓ ਬਣਵਾਉਣ ਵਾਸਤੇ ਸੰਪਰਕ ਨੰਬਰ ਆਪਣਾ ਹੈਗਾ ਜੀ 9501634323, 9501634323। ਅੱਜ ਮੈਂ ਆਪਣੇ ਫਾਰਮ ਤੇ ਆ ਬਾਈ ਕਾਲੇ ਮਹਿਰਾਜ ਵਾਲੇ ਤੋਂ ਨਾ ਇੱਕ ਆ ਬਰੀਡ ਦਾ ਬੱਕਰਾ ਲੈ ਕੇ ਜਾਂਦਾ। ਮੈਂ ਉਹਨਾਂ ਨੂੰ ਸਿਫਾਰਿਸ਼ ਕੀਤੀ ਸੀ, ਪਹਿਲਾਂ ਵੀ ਇੱਕ ਪੱਠ ਲੈ ਕੇ ਗਿਆ ਸੀ ਇਹਨਾਂ ਤੋਂ। ਮੈਂ ਕਿਹਾ ਮੈਨੂੰ ਇੱਕ ਵਧੀਆ ਬਰੀਡ ਦਾ ਬੱਕਰਾ ਦਿਓ ਬਾਈ। ਕਿਸੇ ਤੇ ਤਸੱਲੀ ਹੁੰਦੀ ਆ ਤਾਂ ਹੀ ਆਪਾਂ ਇਹ ਤੋਂ ਕੋਈ ਚੀਜ਼ ਲੈਂਦੇ ਆ। ਇਹ ਬਾਈ ਨੇ, ਮੈਂ ਉਹਦੇ ਆਇਆ ਸੀਗਾ ਬੱਕਰੀ ਕ੍ਰਾਸ ਕਰਾਉਣ ਵਾਸਤੇ, ਹੁਣ ਇੱਕ ਹੋਰ ਚਿੱਟੀ ਬੱਕਰੀ ਵੀ ਕ੍ਰਾਸ ਕਰਾ ਕੇ ਲੈ ਕੇ ਜਾਣੀ ਆ। ਵਧੀਆ ਬਰੀਡ ਦਾ ਬੱਕਰਾ ਇਹਨਾਂ ਕੋਲ ਆ। ਬਾਈ ਚਾਈਨਾ ਮੇਰੇ ਆਪਣੇ ਪਿੰਡ ਦਾ, ਇਹ ਵੀ ਬਾਈ ਬੱਕਰੀਆਂ ਦਾ ਸ਼ੌਂਕ ਰੱਖਦਾ। ਅੱਜ ਆਪਾਂ ਬੱਕਰਾ ਲੈ ਕੇ ਜਾਂਦੇ ਆ। ਬਾਈ, ਇਹ ਕਿੰਨੀ ਉਮਰ ਦਾ?
ਇਹ ਵੀਰੇ 3 ਦਿਨਾਂ ਦਾ ਹੋ ਗਿਆ ਅੱਜ।
3 ਦਿਨ ਦਾ ਹੋ ਗਿਆ।
ਹਾਂਜੀ।
ਇੱਕ ਵਾਰੀ ਸਾਰੇ ਬਾਈਆਂ ਨੂੰ ਆਪਣਾ ਐਡਰੈਸ ਦੱਸ ਦਿਓ।
ਪਿੰਡ ਮਹਿਰਾਜ ਵੀਰੇ, ਕੋਠੇ ਟੱਲ ਵਾਲੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ। ਤੇ ਮੋਬਾਈਲ ਨੰਬਰ ਆਪਣਾ 8289962640।
ਹਾਂਜੀ, ਆਹ।
ਹਾਂਜੀ।
ਤੇ ਬਾਈ ਜੀ, ਇੱਕ ਹੋਰ ਮੈਂ ਗੱਲ ਕਰਦਾ, ਵੈਸੇ ਤਾਂ ਸਾਨੂੰ ਕਰਨੀ ਨਹੀਂ ਚਾਹੀਦੀ ਯੂਟਿਊਬਰਾਂ ਨੂੰ, ਕਿਉਂਕਿ ਸਾਨੂੰ ਤਾਂ ਸਾਰੇ ਇੱਕੋ ਜਿਹੇ ਹੁੰਦੇ ਆ, ਵੀ ਠੱਗਾਂ ਤੋਂ ਬਚੋ ਯਾਰ।
ਹਾਂਜੀ, ਠੱਗ ਤਾਂ ਫਿਰ ਤੁਹਾਨੂੰ ਪਤਾ ਹੀ ਹੈ।
ਵਿੱਚ ਨਾ ਲੋਕ ਠੱਗੀਆਂ ਮਾਰ ਜਾਂਦੇ ਆ ਕਈ ਵਾਰੀ, ਹੋਰ ਬੱਕਰੀ ਮਗਰ ਬੱਚਾ ਲਾ ਕੇ, ਆਹ ਜੀ ਫਲਾਨੀ ਬਰੀਡ ਦਾ ਜੀ, ਚੌਥੀ ਬਰੀਡ ਦਾ, ਦੁੱਗਣੇ ਪੈਸੇ ਲੈ ਲੈਂਦੇ ਆ।
ਐਂ ਤਾਂ ਜੀ ਵਿੱਚ ਹੈਗੇ ਆ, ਆਪਾਂ ਨਾਂ ਤਾਂ ਚਲੋ ਨਹੀਂ ਲੈਂਦੇ।
ਹਾਂ, ਨਹੀਂ, ਨਾਂ ਨਹੀਂ ਲੈਣਾ ਆਪਾਂ।
ਤੇ ਵਿੱਚ ਹੈਗੇ ਆ ਬੰਦੇ ਵੀ ਹੋਰ ਬੰਦੇ ਤੋਂ ਬੱਚਾ ਲੈ ਲੈਣਾ ਹਨਾ, ਤੇ ਆਪਦੇ ਬੋਕ ਦਾ ਕਹਿ ਕੇ ਵੇਚ ਦੇਣਾ, ਵੇਚ ਦਿੰਦੇ ਆ ਜੀ।
ਹਾਂਜੀ, ਕਰਦੇ ਆ।
ਰਲ ਜਾਂਦੀ ਆ, ਡੀ2 ਕਾਪੀ ਹੋ ਜਾਂਦੀਆਂ ਵਿੱਚ, ਠੀਕ ਆ, ਪਤਾ ਕੀ ਆ।
ਹੁਣ ਆਪਾਂ ਨੂੰ ਇਹਨਾਂ ਤੇ ਯਕੀਨ ਸੀਗਾ, ਤਾਂ ਕਰਕੇ ਦੁਬਾਰਾ ਇਹਨਾਂ
ਆਪਾਂ ਤਾਂ ਵੀਰੇ ਤਸੱਲੀ ਕਰਾ ਕੇ ਛੱਡ ਕੇ ਤੁਹਾਨੂੰ।
ਆਹ ਇਹਦੀ ਮਾਂ ਆ ਗਈ।
ਆਹ ਇਹਦੀ ਮਾਂ ਆ ਦੇਖੋ।
ਕੰਨ ਵਗੈਰਾ ਦੇਖ ਲਓ ਬੱਚੇ ਦੀ।
ਠੀਕ ਹੈ।
ਤੇ
ਇਹ ਆਪਾਂ ਨਿੱਕੀ ਜਿਹੀ ਲਈ ਸੀਗੀ, ਉਹ ਪੱਠ ਜਿੱਡੀ ਸੀਗੀ, ਉਹ 23,500 ਦੀ ਇਹ ਖਰੀਦੀ ਸੀ ਮੈਂ।
ਹਾਂਜੀ ਹਾਂਜੀ।
ਲਹਿਰੇ ਬੇਗੇ ਮੰਡੀ ਤੋਂ ਲਈ ਸੀ। ਤੇ ਉਹ ਬੱਕਰੇ ਦਾ ਇਹ।
ਕਿਸੇ ਟਾਈਮ ਮਹਾਰਾਜ ਕਿਰਪਾ ਕਰੇ, ਆਪਾਂ ਵੀ ਬਾਈ ਕਾਲੇ ਵਾਂਗੂ ਇਹ ਬਰੀਡ ਤਿਆਰ ਕਰਕੇ ਨਾ ਬੱਕਰਾ, ਤੇ ਹੌਲੀ ਹੌਲੀ ਜਿਵੇਂ ਜਿਵੇਂ ਵਧੀ ਜਾਊਗਾ, ਵੀਡੀਓ ਪਾਈ ਚੱਲਾਂਗੇ। ਤੇ ਬਾਕੀ ਜਿਵੇਂ ਪਹਿਲਾਂ ਗੱਲ ਦਾ ਵੀ ਠੱਗਾਂ ਤੋਂ ਬਚੋ ਬਾਈ ਜੀ, ਗੱਲ ਹੈ ਵੀ ਬਾਈ ਤੋਂ ਐਵੇਂ ਕਹਿ ਦਈਏ ਵੀ ਰੇਟ ਨਹੀਂ ਵੱਧ ਲਾਉਂਦੇ, ਪਹਿਲਾਂ ਵੀ ਜਾਇਜ਼ ਰੇਟ ਤੇ ਆ। ਤੇ ਆਹ ਬੱਕਰਾ ਮੈਂ ਤੁਹਾਨੂੰ ਆਪ ਦੱਸਦਾ ਵੀ ਦੇਖ ਲਓ, 3-4 ਦਿਨਾਂ ਦਾ ਬੱਕਰਾ 5000 ਚ ਲਿਆ, ਤੇ ਨਹੀਂ ਜੇ ਕਿਸੇ ਹੋਰ ਬੰਦੇ ਕੋਲ ਹੁੰਦਾ ਤਾਂ ਇਹੀ ਘੱਟੋ ਘੱਟ 7-8 ਹਜ਼ਾਰ ਤਾਂ ਮੰਗਣਾ ਹੀ ਸੀਗਾ।
10,000 ਤੋਂ ਘੱਟ ਨਹੀਂ ਹੁੰਦਾ ਸੀਗਾ।
ਹਾਂ, ਪਹਿਲੀ ਗੱਲ ਤਾਂ 10,000 ਤੋਂ ਘੱਟ ਨਹੀਂ ਦੇਣਾ ਸੀ।
ਆਪ ਲੈ ਕੇ ਆਏ ਆ।
ਹਾਂ।
ਆਪਾਂ ਲੈ ਕੇ ਤਾਂ ਆਏ ਆ।
ਆ ਹੁਣ ਹਲੇ ਛੋਟਾ ਜਾਨੀ ਪੂਰਾ ਦੱਖ ਨਹੀਂ ਦਿੰਦਾ, ਜਿਵੇਂ ਜਿਵੇਂ ਵੱਡਾ ਹੋਊਗਾ ਤੁਹਾਨੂੰ ਤੁਸੀਂ ਆ ਥੋੜਾ ਜਿਹਾ ਪ੍ਰੋਬਲਮ ਕੰਨਾਂ ਦੀ ਹੈਗੀ, ਇਹਦੇ ਬਾਰੇ ਆਪਾਂ ਨੂੰ ਬਾਈ ਨੇ, ਬਾਈ ਜੀ ਤੁਸੀਂ ਦੱਸ ਵੀ ਦਿਓ ਕਈ ਵਾਰੀ ਕਿਸੇ
ਇਹ ਨਾ ਵੀਰੇ ਕਈ ਵਾਰੀ ਮਾੜੇ ਜਿਹੇ ਆ ਜਾਂਦੇ ਆ ਹਨਾ।
ਹਾਂਜੀ।
ਤੇ ਇਹ ਥੱਲੜੇ ਪਾਸੇ ਗੱਤਾ ਲਾ ਲਓ।
ਹਾਂਜੀ।
ਗੱਤਾ ਲਾ ਕੇ ਚੇਪੀ ਲਾ ਦਿਓ, ਕੰਨ ਖੁੱਲ ਜਾਂਦੇ ਆ।
ਅੱਛਾ ਅੱਛਾ।
ਹਾਂ, ਜਿਹੜਾ ਆਪਣਾ ਪਲਾਸਟਰ ਨਹੀਂ ਆਉਂਦਾ ਗਾ, ਉਹ ਲਾ ਦਿਓ, ਉਹਦੇ ਨਾਲ ਵੀ ਉਹ ਮੁੜ ਕੇ ਕਈ ਦਿਨ ਨਹੀਂ ਖੁੱਲਦਾ, ਪਾਣੀ ਲੱਗ ਜੇ ਤਾਂ ਵੀ ਨਹੀਂ ਖੁੱਲਦਾ ਹੁੰਦਾ ਉਹ।
ਹਾਂਜੀ। ਠੀਕ ਹੈ ਜੀ।
ਤੇ ਢੂਈ ਵਾਲੀ ਚੇਪੀਆਂ ਢੂਈਆਂ ਤੇ ਲਾਉਂਦੇ ਆ ਆਪਣੇ।
ਹਾਂਜੀ ਹਾਂਜੀ।
ਹਾਂ ਹਾਂ, ਉਹ ਲਾ ਦਿਓ ਤੇ ਉਹਦੇ ਨਾਲ ਉਹ ਹੋ ਜਾਂਦੇ ਆ।
ਚਲੋ ਓਕੇ ਬਾਈ, ਜਿਵੇਂ ਹੁਣ ਬੱਕਰਾ ਮੇਰੇ ਕੋਲ ਤੇ ਮਹਾਰਾਜ ਦੀ ਕਿਰਪਾ ਨਾਲ ਇਹ ਤਿਆਰ ਹੋਈ ਗਿਆ, ਜਿਵੇਂ ਜਿਵੇਂ ਇਹਦੀ ਵੀਡੀਓ ਪਾਈ ਜਾਣੀ ਆਪਾਂ ਤੇ ਕਿਸੇ ਦਿਨ ਨੂੰ ਜਾਣੀ ਇੱਕ ਚੰਗਾ ਬਰੀਡਰ ਬਣਾਉਣਾ ਆਪਾਂ, ਬਾਕੀ ਮਾਲਕ ਦੀ ਕਿਰਪਾ ਜੋ ਚਾਹੂਗਾ।
ਉਹਦੀ ਸਾਰਾ ਉਹਦੇ ਨਾਲ ਹੀ ਆ, ਜੋ ਕੁਛ
ਹਾਂ, ਉਹਦੇ ਨਾਲ ਹੀ ਆ। ਦੁਬਾਰਾ ਮੈਂ ਫੇਰ ਕਹਿੰਦਾ ਵੀ ਜੇ ਕਿਸੇ ਨੇ ਬੱਚਾ ਜਾਂ ਬੱਕਰੀ ਖਰੀਦਣੀ ਆ ਤਾਂ ਇਹ ਬਾਈ ਤੋਂ ਨੰਬਰ ਆਪਾਂ ਲਾਵਾਂਗੇ। ਕਿਸੇ ਵੀ ਕਿਸਮ ਦੀ ਕੋਈ ਚੰਗੀ ਬਰੀਡ ਦੇ ਜਿਹੜੇ ਬੱਕਰੇ ਬੱਚੇ ਲੈਣੇ ਆ ਤਾਂ ਤੁਸੀਂ ਖਰੀਦ ਸਕਦੇ ਹੋ। ਓਕੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।